ਰਾਤ ਪੈ ਚੁੱਕੀ ਹੈ ਜੀ ਤੇ ਜੋਤੂ ਪੜ੍ਹ ਰਹੀ ਆ ਤੇ ਐਮੂ ਵੀ ਪੜ੍ਹ ਰਿਹਾ ਸੀ ਤੇ ਜਹਾਜ਼ ਲੰਘਿਆ ਤੇ ਉਹ ਵੇਖਣ ਭੱਜ ਗਿਆ ਹਵੇਲੀ 'ਚ ਤੇ ਕਰ ਕਰਾ ਕੇ ਸਾਨੂੰ ਕਹੀ ਮਿਲ ਗਈ ਭਾਜੀ ਉਹਨਾਂ ਕੋਲੋਂ। ਤੇ ਮੰਨੂ ਚੱਲ ਪੁੱਤ ਟੈਸਟ ਦੇ ਆਪਣਾ ਘਰ ਜਾ ਕੇ। ਤੇ ਸਰ ਨੇ ਬਣਾਤੀ ਹਲਦੀ ਲਈ ਜਗ੍ਹਾ ਤੇ ਉੱਥੇ ਵੀ ਖਾਲੀ ਜਗ੍ਹਾ ਪਈ ਸੀ, ਉੱਥੇ ਵੀ ਬਣਾਉਣ ਡੇ ਆ ਵੀ ਚਲੋ ਜ਼ਿਆਦਾ ਹਲਦੀ ਲੱਗ ਜੇਗੀ। ਤੇ ਅੱਠ ਸਾਢੇ ਸੱਤ ਦਾ ਟਾਈਮ ਹੋ ਹੀ ਗਿਆ ਵਾ। ਤੇ ਮਿਹਨਤ ਵਾਲਾ ਕੰਮ ਸਾਰੇ ਸਰ ਕਰਦੇ ਆ ਤੇ ਜਿੰਨਾ ਕੰਮ ਅੱਗੇ ਨਾ ਬਣਾਉਣਾ ਹੁੰਦਾ ਨਾ ਗਾੜੀ ਗਾੜੀ, ਉਹ ਅਸੀਂ ਕਰ ਲੈਂਦੇ ਛੋਟੇ ਮੋਟੇ ਕੰਮ। ਜਹਾਜ਼ ਵੇਖਿਆ ਜੇ ਕਿਤੇ ਤੁਸੀਂ? ਹਨਾ, ਕਿੰਨਾ ਨੀਵਾਂ ਲੰਘਿਆ। ਫਟਾਫਟ ਪੜ੍ਹ ਲਓ ਪੁੱਤ, ਆਪਣੇ ਟੈਸਟ ਜਲਦੀ ਜਲਦੀ ਕਰ ਲਓ, ਜੋ ਹੋਮਵਰਕ ਮਿਲਿਆ ਨਾ ਉਹ ਵੀ ਕਰ ਲਿਓ, ਠੀਕ ਹੈ ਨਾ? ਫਿਰ ਵੇਲੇ ਨਾਲ ਸੌਂਗੇ, ਮੁੜ ਕੇ ਫਿਰ ਸੁੱਖ ਤੇ ਉੱਠਣਾ ਹੁੰਦਾ ਵਾ। ਕੋਈ ਗੱਲ ਨਹੀਂ ਆ, ਪੇਜ ਛੱਡ ਕੇ ਮੈਂ ਤੇਰਾ ਵੇਹਨੀ ਆ, ਮੈਨੂੰ ਨਾ ਥੋੜ੍ਹਾ ਕਿਚਨ ਦਾ ਕੰਮ ਕਰ ਲੈਂਦੇ, ਫਿਰ ਮੈਂ ਆਣ ਕੇ ਵੇਹਨੀ ਤੇਰਾ। ਚੰਗਾ, ਬਸ ਰੋਟੀ ਹੈ ਬਣਨ ਵਾਲੀ, ਬਾਕੀ ਸਬਜ਼ੀ ਭਾਜੀ ਬਣਿਆ ਆਪਣਾ ਸਾਰਾ ਕੁਛ। ਤੇ ਆ ਮੈਂ ਥੋੜ੍ਹਾ ਜਿਹਾ ਦਿਖਾਉਂਦੀ ਵੀ ਇੱਦਾਂ ਨਾ ਸਾਡੇ ਆ ਵਾਸ਼ਰੂਮ ਹੈ ਅੰਦਰ ਬਾਹਰ ਜਿਹੜੇ ਇਹਨਾਂ ਦੇ, ਇੱਕ ਤੇ ਮੈਂ ਆਹ ਥੱਲੇ ਰੱਖੇ ਹੋਏ ਆ ਗਾੜੀ, ਸਭ ਦੇ ਚਲੋ ਰੱਖੇ ਹੁੰਦੇ ਆ ਵੀ ਪੈਰ। ਦੂਸਰੀ ਚੀਜ਼ ਆ ਕੀਤੀ ਹੈ ਵੀ ਅੰਦਰ ਬਾਹਰ ਨਾ ਇੱਕ ਚੱਪਲ ਰੱਖੀ ਆ ਤੇ ਜਦੋਂ ਅਸੀਂ ਐਂਟਰੀ ਕਰਨੀ ਨਾ ਇੱਥੋਂ ਤੇ ਚੱਪਲ ਅੰਦਰ ਜਿਹੜੀ ਵਰਤਣੀ ਇਸ ਤਰ੍ਹਾਂ ਇਹੀ ਵਰਤਣੀ ਹੈ, ਤਾਂ ਕਿ ਜਿਹੜਾ ਮੰਨ ਲਓ ਛੋਟੇ ਬੱਚੇ ਆ, ਬਾਥਰੂਮ ਬੂਥਰੂਮ ਪੈਰਾਂ 'ਤੇ ਪੈ ਜਾਂਦਾ ਕਿਸੇ ਵੇਲੇ ਹੈ ਨਾ, ਅਤੇ ਉਹ ਫਿਰ ਸਾਰੇ ਇਹ ਨਹੀਂ ਕਿ ਬਰਾਂਡੇ 'ਚ ਜਾਂ ਕਿਚਨ 'ਚ ਵੀ ਉਹ ਸਾਰੇ ਗੰਦੇ ਪੈਰ ਲੱਗਣ। ਅਤੇ ਇਸ ਤਰ੍ਹਾਂ ਮੈਂ ਇੱਕ ਬਕਟ ਰੱਖੀ ਹੋਈ ਹੈ ਲਾਗੇ, ਜੋ ਵੀ ਗੰਦੇ ਕੱਪੜੇ ਵਗੈਰਾ ਵਾ ਉਹ ਆਣ ਕੇ ਜਿਵੇਂ ਵਰਦੀਆਂ ਵਰਦੀਆਂ ਲਾਹ ਕੇ ਬੱਚੇ ਇਹਦੇ 'ਚ ਰੱਖ ਦਿੰਦੇ ਆ ਅਤੇ ਫਿਰ ਇੱਧਰ ਉੱਧਰ ਖਲਾਰਾ ਜਿਹਾ ਨਹੀਂ ਪੈਂਦਾ। ਵੈਸੇ ਮੇਰੇ ਕੱਪੜਿਆਂ ਦਾ ਤਾਂ ਸੱਚੀ ਗੱਲ ਦੱਸਾਂ ਵੀ ਬਹੁਤ ਹੀ ਖਲਾਰਾ ਹੁੰਦਾ ਵਾ, ਮਤਲਬ ਅਜੇ ਤਾਂ ਮੈਂ ਨਾ ਸਾਂਭਣ ਵਾਲੇ ਪਏ ਆ ਬਹੁਤ ਸਾਰੇ ਕੱਪੜੇ। ਅਤੇ ਆਹ ਡਰਾਇੰਗ ਰੂਮ ਹੈ ਇੱਧਰ। ਇੱਧਰ ਮੈਂ ਨਾ ਅੱਜ ਫਰਿੱਜ ਇੱਧਰ ਲਗਾਤੀ ਆ ਕਿਉਂਕਿ ਇੱਕ ਬਿਲਕੁਲ ਬਾਹਰ ਬਾਹਰ ਹੈ, ਇੱਥੋਂ ਇਹਨੂੰ ਹਵਾ ਵੀ ਮਿਲੂਗੀ ਥੋੜ੍ਹੀ। ਪਿਛਲੇ ਗਰਮੀਆਂ 'ਚ ਨਾ ਮੈਂ ਫਰਿੱਜ ਦੇ ਫਰਿੱਜ ਦੇ ਸੋਰੀ ਬੜੇ ਚਾਂਸ ਸੁਣੇ, ਜਿਵੇਂ ਪਤਾ ਨਹੀਂ ਕੀ ਇਹਦਾ ਕੁਛ ਨਾ ਕੁਛ ਫਟ ਜਾਂਦਾ, ਮੈਨੂੰ ਬਹੁਤ ਡਰ ਲੱਗਦਾ। ਇਸ ਕਰਕੇ ਮੈਂ ਇਹਨੂੰ ਬਿਲਕੁਲ ਬਾਹਰ ਬਾਹਰ ਕਮਰੇ 'ਚ ਹੀ ਰੱਖਿਆ ਸਾਈਡ ਜਿਹੀ 'ਤੇ। ਅਤੇ ਅਜੇ ਬਾਕੀ ਚਲੋ ਇੱਧਰ ਦਾ ਫਰਨੀਚਰ ਵਗੈਰਾ ਨਹੀਂ ਹੈਗਾ, ਜਿੰਨਾ ਕੁ ਹੈਗਾ ਉਹਨੂੰ ਇੱਦਾਂ ਹੀ ਐਡਜਸਟ ਕੀਤਾ ਆਪਾਂ। ਅਤੇ ਆਹ ਵਾ ਸਾਡਾ ਵਿਚਕਾਰ ਇੰਨੀ ਕੁ ਲੌਬੀ ਸਾਰੇ ਬਣੀ ਆ ਮਤਲਬ। ਅਤੇ ਆਹ ਕਿਚਨ ਕਿਚਨ ਦੀ ਮੇਰੀ ਸਾਰੀ ਸਫਾਈ ਕਰਨ ਵਾਲੀ ਹੋਈ ਪਈ ਆ, ਉਹ ਮੈਂ ਕਰਨੀ ਆ। ਅਤੇ ਇੱਦਾਂ ਆਹ ਲਗਾ ਤਾ ਮੈਂ ਅੰਦਰ ਜਾਲੀ ਪਈ ਸੀ ਮੇਰੇ ਕੋਲ ਇੱਥੇ, ਇੱਕ ਮੇਰਾ ਸੈਲਫ ਦਾ ਛੋਟਾ ਹੈਗਾ ਨਾ ਉੱਪਰਲਾ ਸਾਰੇ, ਅਤੇ ਉਹ ਫਿਰ ਮੈਨੂੰ ਮੈਂ ਕਿਹਾ ਇਹ ਵੀ ਮੇਰੇ ਕੰਮ 'ਚ ਆ ਜੂਗੀ, ਜਿੰਨੇ ਡੱਬੇ ਡੁੱਬੇ ਇਹਦੇ ਵਿੱਚ ਰੱਖ ਲੂੰਗੀ ਮੈਂ ਅਤੇ ਮੇਰਾ ਖਲਾਰਾ ਜਿਹਾ ਨਹੀਂ ਜ਼ਿਆਦਾ ਲੱਗੂਗਾ ਕਿਚਨ ਦਾ। ਮੈਨੂੰ ਆਹ ਦਰਵਾਜ਼ਾ ਕਿਉਂ ਪੁੱਤ ਖੋਲ੍ਹਿਆ ਡਰਾਇੰਗ ਰੂਮ ਦਾ? ਫਿਰ ਮੱਛਰ ਮੁੱਛਰ ਸਾਰਾ ਵੜਦਾ, ਭਾਵੇਂ ਚਲੋ ਆ ਵੀ ਖੁੱਲ੍ਹੀਆਂ ਬਾਰੀਆਂ ਆਪਣੀਆਂ। ਆਹ ਆਪ ਹੀ ਰੱਖਿਆ ਖੁੱਲ੍ਹਾ ਆਹ ਡਰਾਇੰਗ ਰੂਮ ਦਾ ਦਰਵਾਜ਼ਾ ਕਿਉਂ ਖੋਲ੍ਹਿਆ ਆਹ ਵਾਲਾ? ਆਹ ਅੱਛਾ।
ਤੇ ਆਹ ਵਾਲਾ ਇੱਧਰ ਦੀ ਆਹ ਦਰਵਾਜ਼ਾ ਵਾ ਸਾਹਮਣੇ, ਠੀਕ ਹੈ। ਤੇ ਇੱਥੋਂ ਦੀ ਜਾ ਕੇ ਆਹ ਵਾ ਡਰਾਇੰਗ ਰੂਮ ਦਾ ਦਰਵਾਜ਼ਾ ਜਿਹੜਾ ਮੈਂ ਹੁਣੇ ਬੰਦ ਕਰਕੇ ਆਈ ਹਾਂ ਅੰਦਰ। ਤੇ ਇਹ ਸਾਰੇ ਹਜੇ ਹੱਡੀਆਂ ਬਾਰੀਆਂ ਬੂਰੀਆਂ ਦੀ ਸੈਟਿੰਗ ਹੋਣ ਵਾਲੀ ਆ। ਆਹ ਖਰਬੂਜਾ ਐਮੂ ਨੇ ਖਰਾਬ ਕਰਤਾ, ਇਹ 'ਚ ਕਰਦਾ ਮਾਰ ਮਾਰ ਕੇ, ਨਾ ਖਾਧਾ ਨਾ ਖਾਣ ਦਿੱਤਾ। ਜੀ ਰਾਤ ਦੇ ਟਾਈਮ ਹੋ ਗਿਆ ਪੌਣੇ ਨੌ ਤੇ ਅਜੇ ਪੜ੍ਹਾਈ ਚੱਲ ਰਹੀ ਆ ਬਾਹਰ, ਕਿਉਂਕਿ ਜੋਤ ਦਾ ਨਾ ਕਾਫੀ ਕੰਮ ਹੈਗਾ ਸੀ, ਜੋਗ੍ਰਾਫੀ ਹਿਸਟਰੀ ਦਾ ਚੈਪਟਰ ਤਿਆਰ ਕਰਨਾ। ਤੇ ਮੈਂ ਆਲੂ ਉਬਾਲ ਰਹੀ ਹਾਂ ਸਵੇਰ ਦੀ ਸਬਜ਼ੀ ਵਾਸਤੇ, ਇਹਨਾਂ ਦੇ ਲੰਚ ਬਾਕਸ ਜਿਹੜੇ ਤਿਆਰ ਕਰਨੇ। ਇੱਕ ਪਾਸੇ ਕਰ ਰਹੀ ਸਬਜ਼ੀ ਗਰਮ ਤੇ ਨਾਲ ਹੁਣ ਮੈਂ ਲੱਗੀ ਹਾਂ ਫੁਲਕੇ ਬਣਾਉਣ। ਚਲੋ ਇੱਕ ਵਾਰੀ ਰੋਟੀ ਖਵਾ ਕੇ ਫਿਰ ਇੱਥੇ ਮੈਂ ਇਹ ਜਾਲੀ ਦਾ ਮੈਨੂੰ ਸੁੱਖ ਹੈ, ਇੱਥੇ ਮੈਂ ਪ੍ਰੈਸ ਲਾ ਕੇ ਕੱਪੜੇ ਵੀ ਆਪਣੇ ਕਰ ਸਕਦੀ ਹਾਂ। ਸ਼ੂ ਵਗੈਰਾ ਸਾਰਾ ਇੱਥੇ ਅਰੇਂਜ ਹੈਗਾ ਵਾ ਤੇ ਇੱਥੇ ਨਾਲ ਹੀ ਆਪਾਂ ਕੱਪੜੇ ਪ੍ਰੈਸ ਕਰ ਲਾਂਗੇ। ਤੇ ਨਾਲ ਹੀ ਮੈਂ ਹੁਣ ਇੱਥੇ ਇਹਨਾਂ ਨੂੰ ਖਾਣਾ ਬਣਾ ਕੇ ਤੇ ਨਾਲ ਨਾਲ ਫੁਲਕੇ ਖਵਾ ਦੇਣੇ ਆ। ਹਾਂਜੀ।
ਪਾਣੀ ਦਿਓ।
ਜੀ। ਐਮ ਹੈਂਡ ਵਾਸ਼ ਕਰਕੇ ਬਹੁਤ ਖਾਓ ਰੋਟੀ।
ਬਹਿ ਜਾ ਬੇਟਾ, ਬਹਿ ਜਾ, ਖਾਓ ਰੋਟੀ। ਐਮ ਆ ਜਾ ਪੁੱਤ, ਰੋਟੀ ਖਾ। ਹੁਣ ਅੱਜ ਜੀ ਮੇਰੀ ਵਾਰੀ ਰੋਟੀ ਖਾਣ ਦੀ।
ਤੇ ਆਹ ਆਪਾਂ ਉਬਾਲ ਲਏ ਆਲੂ, ਸਵੇਰੇ ਇਹਨਾਂ ਨੂੰ ਆਲੂ ਵਾਲੀਆਂ ਰੋਟੀਆਂ ਬਣਾ ਲਾਂਗੇ। ਤੇ ਅੱਜ ਦਾ ਸਾਡਾ dinner ਵੀ ਕੰਪਲੀਟ ਹੋ ਗਿਆ ਵਾ। ਤੇ ਹੁਣ ਸਾਰੇ ਭੈਣ ਭਰਾਵਾਂ ਨੂੰ ਗੁੱਡ ਨਾਈਟ, ਤੇ ਪ੍ਰਮਾਤਮਾ ਸਾਰਿਆਂ ਦਾ ਮਿਹਰ ਭਰਾ ਹੱਥ ਰੱਖੇ ਤੇ ਵਾਹਿਗੁਰੂ ਸਾਰਿਆਂ ਨੂੰ ਰਿਜ਼ਕ ਦੇਵੇ, ਸੱਚੇ ਪਾਤਸ਼ਾਹ ਸਾਰਿਆਂ ਨੂੰ ਸੁੱਖ ਸ਼ਾਂਤੀ ਦੇਵੇ। ਤੇ ਆਪਾਂ ਮਿਲਦੇ ਹਾਂ ਨੈਕਸਟ vlog ਵਿੱਚ, ਤਦ ਤੱਕ ਲਈ ਰੱਬ ਰਾਖਾ ਜੀ।